ਨੇ ਪ੍ਰਤਾਪ ਸਿੰਘ ਬਾਜਵਾ ਤੇ ਪ੍ਰਤਾਪ ਸਿੰਘ ਬਾਜਵਾ ਦਾ ਸਪਸ਼ਟ ਬਿਆਨ ਸਾਹਮਣੇ ਆਇਆ ਹੈ ਜਿੱਥੇ ਉਹਨਾਂ ਨੇ ਕਿਹਾ ਕਿ ਹਰਿਆਣੇ ਨੂੰ ਪਾਣੀ ਦਾ ਟੁੱਕਾ ਵੀ ਜਿਹੜਾ ਆ ਉਹ ਨਹੀਂ ਦਿੱਤਾ ਜਾਵੇਗਾ ਅਤੇ ਇਹ ਹੱਕ ਪੰਜਾਬ ਦਾ ਹੈ ਤੇ ਪੰਜਾਬ ਦਾ ਹੀ ਰਹੇਗਾ ਹੋਰ ਕੀ ਕੁਝ ਕਿਹਾ ਉਪਰ ਜਾਣਕਰ ਜੀ ਤੁਹਾਡੇ ਨਾਲ ਸਾਂਝੀ ਕਰਨੀ ਆ। ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਇਹ ਨਹੀਂ ਪਤਾ ਠੀਕ ਹੈ ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ ਪੰਜਾਬ ਉਹ ਸਾਹਮਣੇ ਜਿੱਥੇ ਪੰਜਾਬ ਦੇ ਲੋਕਾਂ ਨਾਲ ਰਹੇਗਾ ਕਿਉਂਕਿ ਜਿਹੜਾ ਪਾਣੀ ਹੈ ਵਿਧਾਨ ਸਭਾ ਸੈਸ਼ਨ ਹੋਣ ਤੋਂ ਪਹਿਲਾਂ ਪਹੁੰਚੇ ਨੇ ਪ੍ਰਤਾਪ ਸਿੰਘ ਬਾਜਵਾ ਤੇ ਪ੍ਰਤਾਪ ਸਿੰਘ ਬਾਜਵਾ ਦਾ ਸਪਸ਼ਟ ਬਿਆਨ ਸਾਹਮਣੇ ਆਇਆ ਹੈ ਜਿੱਥੇ ਉਹਨਾਂ ਨੇ ਕਿਹਾ ਕਿ ਹਰਿਆਣੇ ਨੂੰ ਪਾਣੀ ਦਾ ਤੁਪਕਾ ਵੀ ਜਿਹੜਾ ਆ ਉਹ ਨਹੀਂ ਦਿੱਤਾ ਜਾਵੇਗਾ ਅਤੇ ਇਹ ਹੱਕ ਪੰਜਾਬ ਦਾ ਹੈ ਤੇ ਪੰਜਾਬ ਦਾ ਹੀ ਰਹੇਗਾ ਹੋਰ ਕੀ ਕੁਝ ਕਿਹਾ ਉਪਰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਵਿਧਾਨ ਸਭਾ ਠੀਕ ਹੈ ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ ਪੰਜਾਬ ਸਾਡੇ ਲਈ ਤੇ ਪੰਜਾਬ ਦੇ ਲੋਕਾਂ ਨਾਲ ਰਹੇਗਾ ਕਿਉਂਕਿ ਜਿਹੜਾ ਪਾਣੀ ਹੈ ਇਹ ਸਾਹ ਰਾਗੇ ਪੰਜਾਬ ਦੀ ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ ਅੰਡਰ ਐਨੀ ਸਰਕਮਸਟੈਂਸਸ ਪੰਜਾਬ ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫालतू ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ ਇਸ ਕਿਸਮ ਦਾ ਮਜ਼ਬੂਤ ਸਟੈਂਡ ਲਾਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ جینڈ رہے گا دیکھو ہمارا سٹینڈ شروع کے دن سے کلیر ہے یہ شاہ رگ ہے پانی جو ہے پنجاب کی اگریرین صوبہ ہے ہمارا ہم نے اپنا فیوچر بچوں کا compromise nahi karna hamare paas ek bhi tukka pani ka nahi hai ya jo hum kisi aur state ko de paye jo kuch de diya so de diya aage hamare liye humne kuch aisa program tay karna hai jiske sath hum punjab ke future ko save kare uttar pradesh ki congress president tanvedan sabha session hon to pehla pahunche ne pratap singh baiwada te pratap singh baiwada spasht bayan samne aaya hai jithe unhone kaha ki haryana ne nu pani da tukka bhi jada ya unhe deta jawega ਅਤੇ ਇਹ ਹੱਕ ਪੰਜਾਬ ਦਾ ਹੈ ਤੇ ਪੰਜਾਬ ਦਾ ਹੀ ਰਹੇਗਾ ਹੋਰ ਕੀ ਕੁਝ ਕਿਹਾ ਉੱਪਰ ਜਾਣ ਕੇ ਜਿਹੜੇ ਤੁਹਾਡੇ ਨਾਲ ਸਾਂਝੀ ਕਰਨੀ ਆ ਅੱਜ ਕਾਂਗਰਸ ਦਾ ਕੀ ਸਟੈਂਡ ਰਹੇਗਾ ਹੈ ਨਹੀਂ ਸਪੱਸ਼ਟ ਠੀਕ ਹੈ ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ ਪੰਜਾਬ ਤਾਂ ਆਪਣੇ ਜਿੱਤੇ ਪੰਜਾਬ ਦੇ ਲੋਕਾਂ ਨਾਲ ਰਹੇਗਾ ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਾਗੇ ਪੰਜਾਬ ਦੀ ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ ਅੰਡਰ ਐਨੀ ਸਰਕਮਸਟੈਂਸਸ ਪੰਜਾਬ ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫालतੂ ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ ਐਂਡ ਗਵਰਨਮੈਂਟ ਨੂੰ ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ ਇਸ ਕਿਸਮ ਦਾ ਮਜ਼ਬੂਤ ਸਟੈਂਡ ਲਾਓ ਜਿਹਦੇ ਨਾਲ ਸਾਡਾ ਆਉਣ ਵਾਲਾ ਫਿਊਚਰ ਅਸੀਂ ਸਿਕਿਉਰ ਕਰ ਸਕੀਏ ਡੈਮ ਸੇਫਟੀ ਐਕਟ ਦੀ ਗੱਲ ਕੀਤੀ ਜਾ ਰਹੀ ਹੈ ਬਰਦਾਰ ਸਾਹਿਬ ਡੈਮ ਸੇਫਟੀ ਅੰਦਰ ਦੱਸਾਂਗੇ کیا کچھ رہے گا دیکھو ہمارا سٹینڈ شروع کے دن سے کلیئر ہے یہ شاہ رگ ہے پانی جو ہے پنجاب کی اگر صوبہ ہے ہمارا ہم نے اپنا فیوچر بچوں کا کمپرومائز نہیں کرنا ہمارے پاس ایک بھی تب کا پانی کا نہیں ہے جو ہم کسی اور سٹیٹ کو دے پائے جو کچھ دے دیا سو دے دیا ਅੱਗੇ ہمارے ਲਈ ਅਸੀਂ ਕੁਝ ਐਸਾ ਪ੍ਰੋਗਰਾਮ ਤੈਅ ਕਰਨਾ ਹੈ ਜਿਸ ਦੇ ਸਾਥ ਅਸੀਂ ਪੰਜਾਬ ਦੇ ਫਿਊਚਰ ਨੂੰ ਸੇਵ ਕਰੀਏ ਉੱਤਰ ਪ੍ਰਦੇਸ਼ ਦੀ ਕਾਂਗਰਸ ਪ੍ਰਧਾਨ ਸੰਵਿਧਾਨ ਸਭਾ ਸੈਸ਼ਨ ਹੋਣ ਤੋਂ ਪਹਿਲਾਂ ਪਹੁੰਚੇ ਨੇ ਪ੍ਰਤਾਪ ਸਿੰਘ ਬਾਜਵਾ ਤੇ ਪ੍ਰਤਾਪ ਸਿੰਘ ਬਾਜਵਾ ਦਾ ਸਪਸ਼ਟ ਬਿਆਨ ਸਾਹਮਣੇ ਆਇਆ ਹੈ ਜਿੱਥੇ ਉਹਨਾਂ ਨੇ ਕਿਹਾ ਕਿ ਹਰਿਆਣੇ ਨੂੰ ਪਾਣੀ ਦਾ ਟੁਕਕਾ ਵੀ ਜਿਹੜਾ ਆ ਉਹ ਨਹੀਂ ਦਿੱਤਾ ਜਾਵੇਗਾ ਅਤੇ ਇਹ ਹੱਕ ਪੰਜਾਬ ਦਾ ਹੈ ਤੇ ਪੰਜਾਬ ਦਾ ਹੀ ਰਹੇਗਾ ਹੋਰ ਕੀ ਕੁਝ ਕਿਹਾ ਉੱਪਰ ਜਾਣ ਕੇ ਜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਅੱਜ ਕਾਂਗਰਸ ਦਾ ਕੀ ਸਟੈਂਡ ਰਹਿ ਗਿਆ ਨਾ ਸਭਾ ਠੀਕ ਹੈ ਕਾਂਗਰਸ ਦਾ ਸਟੈਂਡ ਹਮੇਸ਼ਾ ਵਾਂਗ ਪ੍ਰੋ ਪੰਜਾਬ ਸਾਹਮਣੇ ਜਿੱਥੇ ਪੰਜਾਬ ਦੇ ਲੋਕਾਂ ਨਾਲ ਰਹੇਗਾ ਕਿਉਂਕਿ ਜਿਹੜਾ ਪਾਣੀ ਹੈ ਇਹ ਸ਼ਾਹ ਰਾਗੇ ਪੰਜਾਬ ਦੀ ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ ਅੰਡਰ ਐਨੀ ਸਰਕਮਸਟੈਂਸਸ ਪੰਜਾਬ ਦਾ ਇੱਕ ਬੂੰਦ ਪਾਣੀ ਨਾ ਸਾਡੇ ਕੋਲ ਫालतू ਹੈ ਤੇ ਨਾ ਅਸੀਂ ਬਾਹਰ ਜਾਣ ਦਿੱਤਾ ਜਾਏਗਾ ਐਂਡ ਗਵਰਨਮੈਂਟ ਨੂੰ ਅਸੀਂ

پانی جو ہے پنجاب کی اگر صوبہ ہے ہمارا ہم نے اپنا فیوچر بچوں کا کمپرومائز نہیں کرنا ہمارے پاس ایک بھی تب کا پانی کا نہیں ہے جو ہم کسی اور سٹیٹ کو دے پائیں جو کچھ دے دیا سو دے دیا آگے ہمارے لیے ہم نے کچھ ایسا پروگرام تیہ کرنا ہے جس کے ساتھ ہم پنجاب کے فیوچر کو سیو کریں اتر پردیش کی